ਪਰ ਘੋੜਾ ਵਿਖਾਉਣ ਤੋਂ ਪਹਿਲਾਂ ਮੇਰਾ ਚਿੱਤ ਕੀਤਾ ਵੀ ਮੈਂ ਤੁਹਾਨੂੰ ਘੋੜੇ ਦੇ ਬੱਚਿਆਂ ਤੇ ਝਾਤ ਮਰਾਦਾਂ। ਆ ਸੋਹਣੇ ਰਿਜ਼ਲਟ ਆ ਗਏ ਆ ਪੰਜ, ਬਾਕੀ ਬੱਚੇ ਬਹੁਤ ਸੋਹਣੇ ਆਏ ਆ, ਪਿੱਠ ਪੁੜੇ ਦੇ ਬਹੁਤ ਚੰਗੇ ਆਏ ਆ। ਧੌਣਾ ਵੇਖੋ ਬੱਚਿਆਂ ਦੀਆਂ ਕਿੱਡੀਆਂ ਕਿੱਡੀਆਂ, ਛਾਤੀ ਬਾ ਕਮਾਲ ਹੈ, ਪੌੜਾ ਤੇ ਇਹਨਾਂ ਦੇ ਵੀ ਝਾਤ ਮਾਰ ਲਓ। ਜਦੋਂ ਅਸੀਂ ਵੀਡੀਓ ਸ਼ੂਟ ਕੀਤੀ ਸੀ, ਭਰਾਵਾਂ ਨੇ ਚਾਰ ਬੱਚਿਆਂ ਦਾ ਵੇਰਵਾ ਦਿੱਤਾ ਸੀ, ਪਰ ਵੀਡੀਓ ਨੂੰ ਦਸ ਦਿਨ ਹੋ ਗਏ ਕੀਤੀ ਨੂੰ, ਹਫਤਾ ਹੋ ਗਿਆ, ਤੇ ਇੱਕ ਬੱਚਾ ਹੁਣ ਥੋੜੇ ਦਿਨ ਹੋਏ ਪਹਿਲਾਂ ਆਏ ਨੂੰ, ਯਾਨੀ ਕਿ ਉਦੋਂ ਚਾਰ ਸੀ ਤੇ ਹੁਣ ਪੰਜ ਬੱਚੇ। ਤੁਹਾਨੂੰ ਮੈਂ ਇਸ ਕਰਕੇ ਦੱਸ ਰਿਹਾ ਵੀ ਵੀਡੀਓ ਦੇ ਵਿੱਚ ਭਰਾਵਾਂ ਨੇ ਚਾਰ ਬੱਚੇ ਦੱਸਣੇ ਆ। ਆ ਆ ਗਿਆ ਘੋੜੇ ਦਾ ਕੰਨ ਵੇਖੋ ਪਹਿਲਾਂ, ਬਣਾਉਂਦਾ ਹੈ ਨਾ ਦਿਲ, ਇੱਥੋਂ ਚਿੱਤ ਕਰਦਾ ਹੈ ਵੀ ਰੂਹ 'ਚ ਵਿਸਰ ਜਾਂਦਾ ਜੀ। ਸੁਨੱਖਾ ਘੋੜਾ ਇਹ ਸੱਜਣੋ, ਘੋੜੇ ਦਾ ਨਾਂ ਹੈਗਾ ਸਮਰਾਜ ਤੇ ਫੇਮਸ ਘੋੜਾ ਹੋਇਆ ਹੈ ਸ਼ਿਵਰਾਜ, ਉਹ ਘੋੜੇ ਦਾ ਪੁੱਤ ਹੈ। ਰਤਨਾਕਰ ਲਾਈਨ ਆ ਗਈ। ਤੇ ਮਾਂ ਦੀ ਗੱਲ ਕਰਾਂ ਤੇ ਉਹ ਵੀ ਫੇਮਸ ਘੋੜੀ ਲక్ష్ਮੀ ਹੈ, ਪਾਥਰੀ ਲਾਈਨ ਦੀ, ਰਾਜ ਤਿਲਕੇ ਦਾ ਨਾਨਾ ਹੈ ਸੱਜਣੋ। ਤੇ ਇੱਕ ਬਹੁਤ ਹੀ ਬਾਕਮਾਲ ਘੋੜਾ ਹੋਇਆ, ਪੁਰਾਣੇ ਸੱਜਣ ਸਾਰੇ ਚੰਗੀ ਤਰ੍ਹਾਂ ਜਾਣਦੇ ਹੋਣਗੇ, ਅਬੂ ਰਾਜ ਕਲੰਦਰੀ। ਪਰ ਇਹ ਵੀ ਆਪਣੇ ਭਰਾਵਾਂ ਦਾ ਇੱਕ ਘੋੜਾ ਹੈ। ਇਹਨਾਂ ਦਾ ਪਿੰਡ ਹੈਗਾ ਹੈ ਕਿਲੀ ਗਾਂਦਰਾ ਤੇ ਜ਼ਿਲ੍ਹਾ ਪੈ ਜਾਂਦਾ ਜੀ ਮੋਗਾ। ਤੇ ਨੰਬਰ ਮੈਂ ਭਰਾਵਾਂ ਦਾ ਵਿੱਚ ਦੇਤਾ। ਤੁਸੀਂ ਭਰਾਵਾਂ ਤੋਂ ਇਦਾਂ ਦੇ ਖੂਬਸੂਰਤ ਰਿਜ਼ਲਟ ਲੈਣੇ ਆ ਤੇ ਬਾਈਆਂ ਨੂੰ ਬੇਚਿੰਤ ਹੋ ਕੇ ਫੋਨ ਕਰੀਏ। ਇਹਦੀ ਗਰਦਨ ਦੀ ਗੱਲ ਕਰੀਏ, ਇਹਦੀ ਛਾਤੀ ਦੀ ਗੱਲ ਕਰੀਏ ਤੇ ਕਿਸੇ ਗੱਲੋਂ ਕੱਟ ਨਹੀਂ ਮਾਰਦਾ। ਬਹੁਤ ਸੋਹਣਾ ਵਛੇਰਾ ਤਿਆਰ ਕੀਤਾ ਭਰਾਵਾਂ ਨੇ। ਤੇ ਵੱਡੀ ਗੱਲ ਸੋਨੇ ਤੇ ਸੁਹਾਗਾ ਇਹ ਹੈ ਕਿ ਬੜੇ ਜ਼ਿਆਦਾ ਚੰਗੇ ਰਿਜ਼ਲਟ ਵੀ ਆ ਗਏ ਆ। ਘੋੜਾ ਅੱਜ ਤੋਂ ਕੋਈ ਸਾਲ ਕੁ ਹੋ ਗਿਆ ਮੇਰੇ ਖਿਆਲ, ਦਸ ਗਿਆਰਾਂ ਮਹੀਨੇ ਪਹਿਲਾਂ ਵੀ ਤੁਹਾਨੂੰ ਵਿਖਾਇਆ ਸੀ, ਉਦੋਂ ਜਸਟ ਟ੍ਰੇਲਰ ਹੀ ਵਿਖਾਇਆ ਸੀ ਤੁਹਾਨੂੰ। ਤੁਸੀਂ ਬਹੁਤ ਮਾਣ ਬਖਸ਼ਿਆ ਉਸ ਵੀਡੀਓ ਨੂੰ, ਬਹੁਤ ਪਿਆਰ ਦਿੱਤਾ ਸੀ ਤੇ ਘੋੜੀਆਂ ਵੀ ਭਰਾਵਾਂ ਤੋਂ ਬਹੁਤ ਸੋਹਣੀਆਂ ਮੇਟ ਹੋਈਆਂ। ਸਾਡੀ ਖੁਸ਼ੀ ਵੀ ਆ ਕਿ ਥੱਕ ਗਏ ਬਾਈ, ਕੀ ਚੱਕਰ ਆ?
ਬਸ ਐਂ ਲੱਗੇ ਰਹੀਦਾ ਵੀਰ।
ਹਾਂ, ਨਾਲ ਮੈਨੂੰ ਪਤਾ ਲੱਗਾ ਵੀ ਕੰਬਾਈਨਾਂ ਦਾ, ਮਸ਼ੀਨਾਂ ਦਾ ਵੀ ਕੰਮ ਵਧੀਆ ਹਨਾ, ਖੇਤੀਬਾੜੀ ਦਾ ਵੀ ਹੈ।
ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ, ਨਾਲ ਭਰਾ ਜਦੋਂ ਚਾਰ ਘੋੜੀਆਂ ਵਾਲੇ ਬਹਿ ਜਾਂਦੇ ਫਿਰ ਤਾਂ ਕਹਿ ਦਈਏ ਵੀ ਥਕਾਵਟ ਥਕੂਟ ਦਾ ਕੰਗ ਸਾਹਿਬ।
ਹਾਂ, ਥਕਾਵਟ ਤਾਂ ਫਿਰ ਦੂਰ ਹੋ ਜਾਂਦੀ। ਤੇ ਬਾਅਦ ਵਿੱਚ ਕਣਕ ਕੁਣਕ ਵੱਢ ਕੇ ਗੁਜਰਾਤ ਗਏ ਤੇ ਗੁਜਰਾਤ ਵੀ ਘੋੜਿਆਂ ਵਾਲੇ ਸੱਜਣ ਮਿੱਤਰ ਮਿਲ ਗਏ ਤੇ ਐਂ ਬਸ।
ਹਾਂ ਹਾਂ। ਅੱਛਾ, ਪਰਿਵਾਰ 'ਚ ਕਹੀਏ ਗੱਲ ਵੀ ਪਰਿਵਾਰ 'ਚ ਨਹੀਂ ਕਿਸੇ ਨੇ ਪਿਓ ਦਾਦੇ ਜਾਂ ਪਹਿਲਾਂ ਨਹੀਂ ਰੱਖੀਆਂ ਕਿਸੇ ਨੇ?
ਪਹਿਲਾਂ ਬਜ਼ੁਰਗਾਂ ਨੇ ਰੱਖੀਆਂ ਸੀਗੀਆਂ।
ਜੀ। ਅੱਛਾ, ਉਦੋਂ ਬਾਅਦ ਗੈਪ ਪੈ ਗਿਆ ਤੇ ਬਾਅਦ 'ਚ ਤੁਸੀਂ ਹੁਣ ਰੱਖੀਆਂ ਆਣ ਕੇ।
ਹਾਂਜੀ, ਹਾਂ, ਹੁਣ ਤਾਂ ਬਸ ਦੇਖੋ ਦੇਖ ਹੀ ਹੋ ਗਿਆ।
ਹਾਂ, ਹੁਣ ਮੰਨ ਲਓ ਚਾਰ ਸਾਲ ਹੋ ਗਏ ਹਨਾ।
ਹਾਂਜੀ, ਮਾਂ ਬੰਦਾ ਮਿਲਦਾ ਨਾ ਤੇ ਹਾਂ ਹਾਂ, ਹੌਲੀ ਹੌਲੀ ਤਜਰਬਾ ਹੋ ਜਾਂਦਾ।
ਹਾਂ, ਬੰਦੇ ਦੀ ਆਪਦੀ ਵੀ ਮੰਨ ਲਓ ਵੀ ਤਜਰਬਾ ਸਾਂਝ ਪੈਂਦੀ ਜਾਂਦੀ ਹੈ ਇੱਕ ਦੂਜੇ ਨਾਲ ਹਨਾ।
ਹਾਂ,
ਜਿਹੜਾ ਪੁਰਾਣਾ ਭਰਾ ਕੋਈ ਆਣ ਕੇ ਬਹਿੰਦਾ ਹੈ ਕੋਲੇ, ਉਹਦੇ ਨਾਲ ਗੱਲਾਂ ਕਰਨ ਦਾ ਘੋੜਿਆਂ ਦੀ ਮੁੱਖ ਇੱਥੇ ਆ। ਅੱਛਾ ਕੰਗ ਸਾਹਿਬ, ਕਿੰਨੀਆਂ ਘੋੜੀਆਂ ਹੁਣ ਤੱਕ ਮੰਨ ਲਓ ਮੇਟ ਕਰਤੀਆਂ ਪਿਛਲੀ ਵੀਡੀਓ ਤੋਂ, ਮੰਨ ਲਓ ਦਸ ਗਿਆਰਾਂ ਮਹੀਨਿਆਂ ਦੇ ਵਿੱਚ ਮੰਨ ਲਓ ਕਿੰਨੇ ਕ ਬੱਚੇ ਆ ਗਏ ਜਾਂ ਕਿੱਦਾਂ ਦੀਆਂ ਘੋੜੀਆਂ ਮੇਟ ਹੋਈਆਂ?
ਵਧੀਆ ਚੰਗੀਆਂ ਚੰਗੀਆਂ ਘੋੜੀਆਂ ਮੇਟ ਹੋਈਆਂ, ਜਿਨ੍ਹਾਂ ਚੋਂ ਚਾਰ ਘੋੜੀਆਂ ਦਾ ਰਿਜ਼ਲਟ ਆਏ ਆ ਜੀ, ਜਿਨ੍ਹਾਂ ਵਿੱਚੋਂ ਤਿੰਨਾਂ ਦੇ ਆਇਆ ਵਾ ਮੱਥੇ ਪਟਾ, ਇੱਕ ਦੇ ਫੁੱਲ ਆਇਆ।
ਜੀ। ਅੱਛਾ, ਚਾਰ ਘੋੜੀਆਂ ਦੇ ਰਿਜ਼ਲਟ ਆ ਗਏ ਜੀ। ਅੱਛਾ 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 ਬਾਈ, ਬਸ਼ੇਰੀਆਂ ਆਈਆਂ ਜ਼ਿਆਦੀਆਂ ਕਿ ਵਛੇਰੇ ਆਏ ਆ ਜੀ?
ਤੇ ਬਲ ਲਗਭਗ ਸੇਮ ਸੇਮ ਜਿਹਾ ਹੀ ਹੈ।
ਹਾਂ।
ਦੋ ਵਛੇਰੀਆਂ ਤੇ ਦੋ ਵਛੇਰੇ ਆ।
ਅੱਛਾ, ਤੇ ਮਾਰਕਿੰਗ ਕੀ ਆ ਰਹੀ ਹੈ ਜੀ? ਮੱਥੇ ਪਟਾ ਦੇ ਰਿਹਾ ਹੈ, ਫੁੱਲ ਦੇ ਰਿਹਾ ਹੈ, ਕਿੱਦਾਂ ਦਾ ਦੇ ਰਿਹਾ ਹੈ?
ਹਾਂ, ਤਿੰਨਾਂ ਦੇ ਮੱਥੇ ਪਟਾ ਵਾ, ਇੱਕ ਦੇ ਮੱਥੇ ਫੁੱਲ ਆ।
ਹਾਂ। ਅੱਛਾ, ਤੇ ਗੁਰਜੰਟ ਬਾਈ ਫੇਰ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੁਰਜੰਟ ਵੀਰੇ, ਹੁਣ ਤੂੰ ਘੋੜਿਆਂ 'ਚ ਜ਼ਿਆਦਾ ਰਹਿੰਦਾ, ਜ਼ਿਆਦਾ ਬਾਈ ਹੋਣਾ ਨਾਲੋਂ ਬਾਈ ਬਾਹਰ ਅੰਦਰ ਦਾ ਵੀ ਦੇਖਦਾ ਹੈ ਹਨਾ, ਤੁਸੀਂ ਜ਼ਿਆਦਾ ਰਹਿੰਦੇ ਹੋ, ਸੇਵਾ ਸੰਭਾਲ ਤੁਸੀਂ ਕਰਦੇ ਹੋ। ਮੈਂ ਬਾਈ ਤੋਂ ਸੁਣਿਆ ਵੀ ਬਾਈ ਬਲਰਾਜ ਨੇ ਵੀ ਮੈਨੂੰ ਦੱਸਿਆ ਵੀ ਕਹਿੰਦੇ ਵੀ ਪਹਿਲਾਂ ਤਾਂ ਲੈਣਾ ਸੀਗਾ, ਜਿੱਦ ਕੀਤੀ ਗੁਰਜੰਟ ਨੇ ਵੀ ਬੁਲਟ ਲੈਣਾ, ਤੇ ਮੈਂ ਲਾਰਾ ਲਾਦਾ ਵੀ ਨਹੀਂ ਬਾਈ ਆਪਾਂ ਘੋੜੀ ਲਈਏ। ਫਿਰ ਸ਼ੌਂਕ ਉਹ ਕਿੱਦਾਂ ਉੱਭਰਿਆ? ਫਿਰ ਕਹਿੰਦੇ ਬਾਈ ਮੈਨੂੰ ਬਲਰਾਜ ਵੀਰੇ ਨੇ ਫੋਨ ਤੇ ਦੱਸਿਆ ਕਿ ਲੈਣਾ ਸੀਗਾ ਬੁਲਟ ਤੇ ਬਾਈ ਨੂੰ ਨਾ ਬਾਈ ਨੇ ਰੋਜ਼ ਹੀ ਲਾਰਾ ਲਾ ਦੇਣਾ ਵੀ ਬਾਈ ਅੰਬਰ ਦੇ ਵਿੱਚ ਰਹਿੰਦੇ ਆ ਤੇ ਪਰਿਵਾਰ ਆਪਦੀ ਜਗ੍ਹਾ ਠੀਕ ਹੈ, ਪਰ ਜਦੋਂ ਇਹਨਾਂ ਦੇ ਵਿੱਚ ਆਉਂਦੇ ਤੇ ਬਾਈ ਕਹਿੰਦਾ ਵੀ ਸਾਰੀ ਟੈਨਸ਼ਨ ਹੀ ਭੁੱਲ ਜਾਂਦੀ ਹੈ। ਮੇਰੇ ਖਿਆਲ ਆ ਇਹ ਵੱਡੀ ਦੇਣ ਹੈ ਘੋੜਿਆਂ ਦੀ ਵੀ ਜਿੰਨਾ ਮਰਜ਼ੀ ਤੁਸੀਂ ਪੈਸਾ ਕਮਾ ਲਓ, ਜੋ ਮਰਜ਼ੀ ਦੁਨੀਆ ਗਾ ਲਓ, ਪਰ ਜੋ ਮੰਨ ਲਓ ਮਜ਼ਾ ਤੁਹਾਨੂੰ ਕੋਈ ਵੀ।
ਹਾਂਜੀ।